ਹਾਂਜੀ ਬਾਈ, ਸਤਿ ਸ੍ਰੀ ਅਕਾਲ। ਤੇ ਮੈਂ ਕੇਵਲ ਹਰੀਗੜ੍ਹ ਤੇ ਬਾਈ ਸੰਦੀਪ ਧੌਲੇ ਦੇ ਘਰੇ ਆਇਆ ਬਾਈ। ਤੇ ਪਹਿਲੀ ਗੱਲ ਮੈਂ ਦੱਸ ਦਈਏ ਵੀ ਬਾਈ ਦੀ ਮੈਂ ਸਿਫਤ ਨਹੀਂ ਕਰਨ ਆਇਆ, ਇੱਕ ਬਾਈ ਸਕੂਨ ਨਾਲ ਕਿਸੇ ਚੀਜ਼ ਨਾਲ ਜੁੜਿਆ, ਰੂਹ ਤੋਂ ਜੁੜਿਆ ਹੋਇਆ। ਕਿਹੜੀ ਚੀਜ਼ ਨਾਲ ਜੁੜਿਆ, ਮੈਨੂੰ ਆਪਦੇ ਆਪ ਸੋਚ ਕੇ ਫੀਲ ਹੋਇਆ ਵੀ ਉਹ ਮੈਂ ਤੁਹਾਨੂੰ ਦੱਸਾਂ। ਤੇ ਪਹਿਲਾਂ ਬਾਈ ਦੇ ਘਰੇ ਮੈਨੂੰ ਸਭ ਤੋਂ ਵਧੀਆ ਲੱਗੀ ਵੀ ਵਿਹੜਾ ਕੱਚਾ ਰੱਖਿਆ ਹੋਇਆ, ਜਿਹੜਾ ਮੰਨ ਕੇ ਰੂਹ ਨੂੰ ਸਕੂਨ ਦਾ। ਦੂਜੀ ਗੱਲ, ਦਰਖਤ ਪੂਰੇ ਲੱਗੇ ਹੋਏ ਨੇ। ਮੇਰੇ ਆਪਦੇ ਘਰੇ ਬਹੁਤ ਘੱਟ ਦਰਖਤ ਨੇ, ਖੇਤ ਵੀ ਕਹਿ ਸਕਦਾ ਤੇ ਜਿਹੜੀ ਆਪਣੇ 'ਚ ਕਮੀ ਉਹ ਕਹਿ ਸਕਦੇ ਹਾਂ, ਦਰਖਤ ਲੱਗੇ ਹੋਏ ਨੇ। ਤੀਜੀ ਗੱਲ, ਬਾਈ ਨੇ ਆਲਣੇ ਲੱਗੇ ਹੋਏ ਨੇ ਲੱਕੜ ਦੇ। ਕਿਉਂ ਲੱਗੇ ਹੋਏ ਨੇ ਆਲਣੇ? ਕਿਉਂਕਿ ਬਾਈ ਤੋਂ ਮੈਂ ਇੱਕ ਸਵਾਲ ਪੁੱਛਿਆ ਸੀ ਵੀ ਕਾਹ ਤੋਂ ਲੱਗੇ ਹੋਏ ਨੇ, ਬਾਈ ਕਹਿੰਦਾ ਹੁੰਦਾ ਵੀ ਇਹ ਪੰਛੀ ਕੁਛ ਕੁ ਨੇੜੇ ਮੰਨ ਕੇ ਚੱਲ ਬੱਚੇ ਪੈਦਾ ਕਰਨੇ ਨੇ ਆਪਣੇ, ਉਹਨਾਂ ਦੇ ਕੱਚੇ ਘਾਹ ਢਾਹ ਤੇ ਕੱਚੇ ਵਾਲੇ ਨੇ ਸੱਤਾਂ ਢਾਹ ਕੇ ਲੈਂਟਰ ਪਾ ਲਏ, ਟਿੱਬੇ ਚੱਕ ਕੇ ਜੀਰੀ ਲਾਤੀ, ਪੱਧਰ ਥਾਂ ਚੱਕ ਤੇ ਕਹਿੰਦੇ, ਮਤਲਬ ਉਹਨਾਂ ਦੇ ਰਹਿਣ ਬਸੇਰੇ ਢਾਹ ਤੇ ਜਿੱਥੇ ਬੱਚੇ ਪੈਦਾ ਕਰਨ। ਤਾਂ ਬਾਈ ਨੇ ਆਲਣੇ ਲਾਏ ਨੇ, ਆਲਣੇ ਲਾਏ ਨੇ ਲੱਕੜ ਦੇ ਬਣਾ ਕੇ। ਤੇ ਬਾਈ ਨੇ ਇਹ ਵੀ ਦੱਸਿਆ ਵੀ ਜਿਹੜੇ ਨਹੀਂ ਲਾ ਸਕਦੇ ਆਲਣੇ ਤੇ ਵੀ ਉਹ ਤੌੜਿਆਂ ਦੇ ਬਣਾ ਕੇ ਲਾ ਸਕਦੇ, ਤੌੜਿਆਂ 'ਚ ਗਲੀਆਂ ਕੱਢ ਕੇ, ਵੀ ਬਜਟ ਘੱਟ ਆ। ਤੇ ਦੂਸਰੀ ਗੱਲ, ਇਹਨੂੰ ਬਾਈ ਨੂੰ ਮੈਂ ਇੱਕ ਗੱਲ ਪੁੱਛੀ, ਬਾਈ ਦਰਖਤ ਜ਼ਰੂਰੀ ਨੇ ਕਿ ਆਲਣੇ? ਕਹਿੰਦੇ ਵੀ ਦੋਨੇ ਚੀਜ਼ਾਂ ਜ਼ਰੂਰੀ ਨੇ, ਕਿਉਂਕਿ ਦਰਖਤ ਨੇ ਜਿਹੜੇ ਮੰਨ ਕੇ ਚੱਲ ਆਪਾਂ ਨੂੰ ਆਕਸੀਜਨ ਦਿੰਦੇ ਨੇ, ਪੰਛੀ ਉਹਨਾਂ ਤੇ ਰਹਿੰਦੇ ਨੇ। ਕੁਛ ਕੁ ਪੰਛੀ ਐਸੇ ਨੇ ਕਹਿੰਦੇ ਵੀ ਜਿਹੜੇ ਦਰਖਤਾਂ ਤੇ ਨਹੀਂ ਰਹਿੰਦੇ, ਮੰਨ ਕੇ ਚੱਲ ਬੱਚੇ ਨਹੀਂ ਪੈਦਾ ਕਰਦੇ, ਉਹਨਾਂ ਨੂੰ ਰਹਿਣ ਬਸੇਰੇ ਲਈ ਆਲਣੇ ਬਣਾਉਣੇ ਜ਼ਰੂਰੀ ਨੇ। ਇਹ ਗੱਲ ਬਹੁਤ ਵਧੀਆ ਸੋਚ ਸੋਹਣੀ ਲੱਗੀ। ਤੇ ਤੀਸਰੀ ਗੱਲ ਲੱਗੀ ਬਾਈ ਦੇ ਘਰੇ ਵੀ ਚੋਗਾ ਵਗੈਰਾ ਪਾਇਆ ਪਿਆ ਪੰਛੀਆਂ ਨੂੰ, ਜਿਵੇਂ ਉੱਧਰ ਦਿਖਾਇਆ ਹੋਇਆ ਵੀ ਜੋ ਵੀ ਆ ਮੰਨ ਕੇ ਚੱਲ ਰਾਗੀ, ਕੋਦਨੀ, ਕੰਗਣੀ, ਕਣਕ, ਚੌਲ, ਜਵਾਰ, ਬਾਜਰਾ, ਜਿਹੜੇ ਜਿਹੜੇ ਪੰਛੀ ਖਾਂਦੇ ਨੇ ਉਹ ਚੋਗਾ ਪਾਇਆ ਹੋਇਆ। ਕਿਉਂਕਿ ਜੇ ਬੰਦਾ ਆਪਦਾ ਪੇਟ ਭਰਦਾ ਠੰਡ 'ਚ, ਆਪਦੇ ਬੱਚਿਆਂ ਦਾ ਪੇਟ ਭਰਦਾ, ਆਪਦੇ ਪਰਿਵਾਰ ਦਾ ਪੇਟ ਭਰਦਾ ਤੇ ਰਿਸ਼ਤੇਦਾਰ ਭੈਣ ਭਾਈਆਂ ਦਾ ਪੇਟ ਭਰਦਾ, ਹਰੇਕ ਬੰਦਾ ਕਰਦਾ ਆਪਦੇ ਲਈ। ਤੇ ਪੰਛੀਆਂ ਲਈ, ਬੇਜ਼ੁਬਾਨਾਂ ਲਈ, ਜਿਹੜੇ ਮੰਨ ਕੇ ਚੱਲ ਬੋਲ ਕੇ ਉਹਨਾਂ ਦਾ ਪੇਟ ਪਰਮਾਤਮਾ ਜਿਹਦੀ ਆਹ ਲਿਖਦਾ ਮੰਨ ਕੇ ਚੱਲੋ ਕਿਸਮਤ 'ਚ ਉਹੀ ਭਰਦਾ ਹਨਾ। ਤੇ ਤੇ ਚੌਥੀ ਗੱਲ ਮੈਂ ਦੱਸਣਾ ਚਾਹਣਾ, ਬਾਈ ਨੇ ਨਾ ਇੱਕ ਹੋਰ ਲਾਇਆ, ਜਿਵੇਂ ਕੰਧਾਂ ਨੂੰ, ਕੰਧਾਂ ਦੇ ਵਿੱਚ ਗਲੀਆਂ ਕੱਢੀਆਂ ਹੋਈਆਂ ਨੇ, ਇਹਨਾਂ ਦੇ ਵਿੱਚ ਵੀ ਪੰਛੀ ਰਹਿੰਦੇ ਨੇ। ਜੇ ਬਾਈ ਕਹਿ ਸਕਦੇ ਹਾਂ ਵੀ ਪੰਛੀ ਰਹਿਣ ਲਈ ਜਗ੍ਹਾ ਕਿੰਨੇ ਤਰੀਕੇ ਦੱਸੇ ਹੋਏ ਨੇ ਬਾਈ ਨੇ। ਇੱਥੇ ਬਾਈ ਨੇ ਇਹ ਗੱਲ ਨਹੀਂ ਦੱਸੀ ਵੀ ਯਾਰ ਵੀ ਦਰਖਤ ਨਾ ਲਾਓ ਆਲਣੇ ਬਣਾਓ, ਇਹ ਗੱਲ ਨਹੀਂ ਦੱਸੀ, ਦਰਖਤ ਵੀ ਲਾਓ ਆਲਣੇ ਵੀ ਬਣਾਓ, ਦੋਨਾਂ ਮੁੱਦਿਆਂ ਨੂੰ ਲੈ ਕੇ। ਤੇ ਬਾਈ ਨੇ ਇੱਕ ਹੋਰ ਗੱਲ ਦੱਸਦੀ ਹੈ, ਬਾਈ ਨਾਲ ਮੈਂ ਵੀਡੀਓ ਕੀਤੀ ਆ ਤੇ ਮੇਰੇ ਚੈਨਲ ਤੇ ਪਾ ਰਿਹਾ ਰਾਈਟਰ ਕੇਵਲ ਹਰੀਗੜ੍ਹ ਤੇ। ਤੇ ਬਾਈ ਦਾ ਜਿਹੜਾ ਆਪਦਾ ਚੈਨਲ ਆ ਉਹਦਾ ਵੀ ਲਿੰਕ ਪਾਇਆ ਹੋਇਆ, ਉਹ ਵੀ ਸਬਸਕ੍ਰਾਈਬ ਕਰਿਓ ਤੇ ਜਾਣਕਾਰੀ ਮਿਲਦੀ ਰਹਿੰਦੀ ਆ। ਤੇ ਦੂਸਰੀ ਤੀਸਰੀ ਗੱਲ ਇਹ ਮੇਨ ਗੱਲ ਇਹੀ ਹੈ ਮੈਂ ਦੱਸਣਾ ਚਾਹਣਾ ਵੀ ਕਿਸੇ ਵੀ ਨੇ ਬਾਈ ਪੰਛੀਆਂ ਸੰਬੰਧੀ ਜਾਂ ਉਹਨਾਂ ਦੀ ਖੁਰਾਕ ਰਹਿਣ ਬਸੇਰਿਆਂ ਸੰਬੰਧੀ ਜਾਣਕਾਰੀ ਲੈਣੀ ਆ ਕੁਦਰਤ ਨਾਲ ਜੁੜੀ ਹੋਈ, ਤਾਂ ਕਿਸੇ ਵੀ ਸਮੇਂ ਤੁਹਾਡੀ ਸੇਵਾ 'ਚ ਹਾਜ਼ਰ ਆ ਬਾਈ ਸੰਦੀਪ ਧੌਲਾ, ਜ਼ਿਲ੍ਹਾ ਪੈਂਦਾ ਬਰਨਾਲਾ, ਸੰਪਰਕ ਕਰਿਓ। ਧੰਨਵਾਦ ਜੀ।